ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਇਸ ਕਹਾਵਤ ਦਾ ਇੱਕ ਜਿਉਂਦਾ ਜਾਗਦਾ ਸਬੂਤ ਖੰਨਾ ਸ਼ਹਿਰ ਵਿੱਚ ਦੇਖਣ ਨੂੰ ਮਿਲਿਆ। ਦਰਅਸਲ ਨੈਸ਼ਨਲ ਹਾਈਵੇ ਫਲਾਈਓਵਰ ਤੇ ਪਿੱਛੇ ਤੋਂ ਇੱਕ ਟਰੱਕ ਨਾਲ ਟਕਰਾਉਣ ਤੋਂ ਬਾਅਦ ਇੱਕ ਆਲਟੋ ਕਾਰ ਦੋ ਤੋਂ ਤਿੰਨ ਵਾਰ ਪਲਟ ਗਈ। ਇੱਕ ਬੱਚਾ, ਉਸ ਦੀ ਮਾਂ ਅਤੇ ਬੱਚੇ ਦਾ ਨਾਨਾ ਕਾਰ ਵਿੱਚ ਸਨ। ਪਲਟਣ ਤੋਂ ਬਾਅਦ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ, ਪਰ ਕਾਰ ਵਿੱਚ ਸਵਾਰ ਤਿੰਨ ਲੋਕਾਂ ਨੂੰ ਇੱਕ ਵੀ ਝਰੀਟ ਨਹੀਂ ਆਈ। ਤਿੰਨੋਂ ਸੁਰੱਖਿਅਤ ਹਨ। ਸੀਟ ਬੈਲਟ ਲਗਾਉਣ ਕਾਰਨ ਤਿੰਨੋਂ ਬਚ ਗਏ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪ੍ਰਿਤਪਾਲ ਸਿੰਘ ਰਾਜੇਵਾਲ।
ਤੇ ਕਿੱਦਾਂ ਹੋਇਆ ਜੀ ਐਕਸੀਡੈਂਟ?
ਇਹ ਗੱਡੀ ਜੀ ਇੱਧਰੋਂ ਅੰਬਾਲਾ ਸਾਈਡ ਤੋਂ ਆ ਰਹੀ ਸੀਗੀ ਤੇ ਉੱਥੇ ਇੱਕ ਟਰੱਕ ਖੜਾ ਸੀਗਾ, ਉਹ ਟਰੱਕ ਨੂੰ ਓਵਰਟੇਕ ਕਰਨ ਲੱਗੇ, ਦੂਸਰਾ ਟਰੱਕ ਆ ਗਿਆ ਉਧਰੋਂ ਪਿੱਛੋਂ, ਉਹਨੇ ਇਹਨੂੰ ਫੇਟ ਮਾਰਤੀ ਤੇ ਇਹ ਗੱਡੀ ਉਰੇ ਪਲਟ ਗਈ।
ਅੱਛਾ, ਕਿੰਨੇ ਕੁ ਬੰਦੇ ਸੀ ਗੱਡੀ 'ਚ?
ਇਹ ਗੱਡੀ ਦੇ ਵਿੱਚ ਜੀ ਇੱਕ ਫੈਮਿਲੀ ਸੀਗੀ ਪੂਰੀ, ਸਾਰਿਆਂ ਦਾ ਬਚਾਓ ਹੋ ਗਿਆ। ਆਲੇ ਦੁਆਲੇ ਸਾਰੇ ਦੁਕਾਨਦਾਰ ਜਿੰਨੇ ਸੀਗੇ ਸਾਰੇ ਇਕੱਠੇ ਹੋ ਕੇ ਆ ਕੇ ਗੱਡੀ ਪੁੱਠੀ ਹੋ ਗਈ ਸੀ, ਸਿੱਧੀ ਕਰ ਲਈ ਤੇ ਹੁਣ ਠੀਕ ਨੇ ਸਾਰੇ। ਉਹ ਬੈਠੇ ਨੇ ਦੁਕਾਨ ਦੇ ਵਿੱਚ, ਗੁਪਤਾ ਜੀ ਕਿਰਾਨਾ ਸਟੋਰ ਦੇ ਉੱਤੇ ਬਿਠਾਏ ਹੋਏ ਨੇ ਜੀ। ਇਹਨਾਂ ਦਾ ਸਾਰਾ ਸਮਾਨ ਸਭ ਕੁਝ ਸੇਫ ਨੇ। ਮਹਾਰਾਜ ਨੇ ਬਹੁਤ ਹੱਥ ਦੇ ਕੇ ਬਚਾਏ ਨੇ।
ਕਿੰਨੀਆਂ ਕੁ ਪਲਟੀਆਂ ਖਾ ਗਈ ਗੱਡੀ?
ਬਸ ਗੱਡੀ ਐ ਲੋਟੋ ਇੱਕੇ ਪਲਟੀ ਖਾ ਕੇ ਪੁੱਠੀ ਹੋ ਗਈ ਜੀ।
ਬੰਦੇ ਠੀਕ ਨੇ ਹੁਣ?
ਬੰਦੇ ਠੀਕ ਨੇ ਜੀ, ਬਿਲਕੁਲ ਉਹ ਬੈਠੇ ਨੇ। ਥੋੜੀ ਜੀ ਬੱਚੇ ਦੇ ਮੂੰਹ ਤੇ ਲੱਗੀ ਹੈ ਮਾੜੀ ਜੀ ਮਾਮ ਝਰੀਟ ਜੀ, ਕੋਈ ਐਡੀ ਖਾਸ ਨਹੀਂ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਨੀਲ ਗੁਪਤਾ ਜੀ।
ਅੱਛਾ, ਕਿੱਦਾਂ ਹੋਇਆ ਐਕਸੀਡੈਂਟ ਇਹ?
ਇਹ ਆਲਟੋ ਗੱਡੀ 'ਚ ਆ ਰਹੀ ਸੀ ਬਾਊ ਜੀ, ਪੰਚਕੂਲੇ ਤੋਂ ਖੰਨੇ ਇਹਨਾਂ ਨੇ ਆਉਣਾ ਸੀ। ਖੰਨੇ ਇਹਨਾਂ ਦੀ ਬੇਟੀ ਵਿਆਹੀ ਹੋਈ, ਛੱਡਣ ਵਾਸਤੇ ਆ ਰਹੇ ਸੀ। ਇਹਨਾਂ ਨੇ ਇੰਡੀਕੇਟਰ ਲਾਇਆ ਸੀ ਮੇਰੀ ਦੁਕਾਨ ਦੇ ਮੂਹਰੇ ਨੀਚੇ ਉਤਰਨੀ ਦੀ ਗੱਡੀ। ਜਿਵੇਂ ਇਹਨੇ ਇੰਡੀਕੇਟਰ ਲਾਇਆ ਤਾਂ ਪਿੱਛੋਂ ਜਿਹੜਾ ਟਰੱਕ ਆ ਰਿਹਾ ਸੀ ਬਹੁਤ ਫਾਸਟ ਸਪੀਡ ਤੇ, ਉਹਨੇ ਦੇਖਿਆ ਨਹੀਂ, ਉਹਨਾਂ ਨੇ ਗੱਡੀ ਨੂੰ ਪਿੱਛੋਂ ਹਿੱਟ ਕਰਿਆ। ਗੱਡੀ ਦੋ ਤਿੰਨ ਵਾਰ ਪਲਟੀ ਖਾ ਗਈ। ਇਹ ਤਿੰਨ ਸਵਾਰੀਆਂ ਸੀ ਵਿੱਚ, ਬਾਊ ਜੀ ਸੀ, ਇਹਨਾਂ ਦੀ ਬੇਟੀ ਸੀ, ਇਹਨਾਂ ਦਾ ਦੋਹਤਾ ਸੀ। ਅਸੀਂ ਸਾਰੇ ਉਹ ਦੁਕਾਨਦਾਰਾਂ ਇਕੱਠੇ ਹੋ ਕੇ ਫਟਾਫਟ ਗੱਡੀ ਨੂੰ ਪਲਟਾ ਕੇ ਸਿੱਧਾ ਕਰਿਆ। ਸਿੱਧਾ ਕਰਕੇ ਇਹਨਾਂ ਦੇ ਬੈਲਟ ਲੱਗੀ ਹੋਈ ਸੀ, ਬੈਲਟ ਖੋਲ੍ਹ ਕੇ ਇਹਨਾਂ ਨੂੰ ਬਾਹਰ ਕੱਢਿਆ। ਸ਼ੁਕਰ ਪਰਮਾਤਮਾ ਦਾ, ਵਾਹਿਗੁਰੂ ਦਾ ਕਿ ਇਹ ਤਿੰਨੇ ਬੰਦੇ ਬਿਲਕੁਲ ਠੀਕ ਨੇ, ਇੱਕ ਖਰੋਂਚ ਤੱਕ ਨਹੀਂ ਆਈ। ਲੇਕਿਨ ਗੱਡੀ ਦੋ ਤਿੰਨ ਪਲਟੀਆਂ ਖਾ ਗਈ। ਜਦ ਅਸੀਂ ਇਹਨੂੰ ਬਾਹਰ ਕੱਢਿਆ ਤਾਂ ਗੱਡੀ ਪਲਟੀ ਹੋਈ ਸੀ, ਵਿੱਚ ਤਿੰਨੇ ਸਵਾਰੀਆਂ ਸੀ। ਅਸੀਂ ਗੱਡੀ ਨੂੰ ਬਹੁਤ ਜ਼ੋਰ ਲਾ ਕੇ ਸਿੱਧਾ ਕਰਕੇ ਬਾਹਰ ਕੱਢਿਆ ਇਹਨਾਂ ਨੂੰ। ਸ਼ੁਕਰ ਇਹ ਹੈ ਵੀ ਸਾਰੇ ਠੀਕ ਨੇ।
ਨਾਮ ਹੈ ਜੀ ਤੁਹਾਡਾ?
ਬਲਵੰਤ ਸਿੰਘ।
ਅੱਛਾ, ਇਹ ਕਿੱਦਾਂ ਹੋਇਆ ਜੀ ਐਕਸੀਡੈਂਟ?
ਬਸ ਮੈਂ ਅੰਦਰ ਮੁੜਨ ਗਿਆ ਤਾ ਜੀ, ਬਸ ਉਹ ਪਿੱਛੋਂ ਟਰੱਕ ਨੇ ਮਾਰਿਆ ਚੱਕ ਕੇ।
ਕਿੱਥੋਂ ਆ ਰਹੇ ਸੀ ਪਿੱਛੋਂ ਤੁਸੀਂ?
ਪੰਚਕੂਲੇ ਤੋਂ, ਖੇਤ ਪਰਾਲੀ ਪਿੰਡ ਆ ਜੀ ਆਪਣਾ।
ਕਿੱਥੇ ਜਾਣਾ ਸੀ ਅੱਗੇ?
ਉਰੇ ਮਾਤਾ ਰਾਣੀ ਮਹੱਲੇ ਜੀ।
ਅੱਛਾ।
ਖੰਨੇ ਜੀ।
ਕਿੰਨੇ ਜਾਣੇ ਸੀ ਗੱਡੀ 'ਚ?
ਤਿੰਨ ਜਣੇ ਜੀ।
ਕੌਣ ਕੌਣ ਸੀਗਾ?
ਇੱਕ ਲੜਕੀ ਤੇ ਇੱਕ ਦੋਹਤਾ ਸੀ ਮੇਰਾ।
ਅੱਛਾ, ਠੀਕ ਹੈ, ਬਚਾਅ ਹੋ ਗਿਆ?
ਹਾਂ ਜੀ।
ਗਲਤੀ ਕਿਹਦੀ ਹੈ, ਕਿੱਦਾਂ ਹੋਇਆ, ਕਿੱਦਾਂ ਹੈ?
ਬਸ ਗਲਤੀ ਤਾਂ ਬਹੁਤ ਕੀ ਲੈ ਲਿਓ ਜੀ, ਮੇਰੇ ਮੁਕੱਦਰ ਠੀਕ ਆ ਜੀ, ਬਸ ਇਹ ਬਚੇ ਹੋ ਜੀ। ਕਿਆ ਕरें, ਟਰੱਕ ਵਾਲਾ ਮਾਰ ਗਿਆ ਜੀ।
ਫੇਟ ਵੱਜੀ ਹੈ?
ਹੈਂ ਜੀ?
ਫੇਟ ਵੱਜੀ ਹੈ ਟਰੱਕ ਦੀ?
ਹਾਂ ਜੀ।
ਕਿੰਨੇ ਕੁ ਪਲਟੀਆਂ ਖਾਧੀਆਂ ਗੱਡੀ ਨੇ?
ਬਸ ਸਾਨੂੰ ਨਹੀਂ ਪਤਾ ਲੱਗਿਆ ਜੀ ਪਲਟੀਆਂ ਦਾ ਤਾਂ ਫਿਰ।
ਅੱਛਾ।
ਹਾਂ ਜੀ, ਦੋ ਤਿੰਨ ਖਾਈ ਹੋਣੀ ਜੀ ਪਲਟੀਆਂ ਦਾ, ਕਿਆ ਪਤਾ ਲੱਗਿਆ ਜੀ।